ਮਰਾਂ ਪੰਥ ਜਿਊਏ, ਮੈਂ ਮਰਾਂ ਪੰਥ ਜਿਊਏ। ਅਸੀਂ ਮਰ ਸਕਦੇ ਹਾਂ, ਪਰ ਪੰਥ ਨੂੰ ਅਸੀਂ ਕਦੇ ਵੀ ਮਰਨ ਨਹੀਂ ਦੇਣਾ ਹੈ। ਇਹ ਮੈਂ ਸੈਂਟਰ ਦੀ ਸਰਕਾਰ ਤੇ ਮੋਦੀ ਨੂੰ ਕਹਿ ਰਿਹਾ ਕਿ ਇਹ ਜਿਹੜੇ ਆਰਡਰ ਦਿੱਤੇ ਹੈ ਸਿੱਖਾਂ ਨੂੰ ਮਾਰਨ ਦੇ ਜਾਨੋਂ, ਇਹ ਵਾਪਸ ਕੀਤੇ ਜਾਣ, ਕਿਉਂ ਕਰਕੇ ਇਹਦਾ ਅਸਰ ਬਹੁਤ ਮਾੜਾ ਹੋਊਗਾ ਦੁਨੀਆ ਦੇ ਵਿੱਚ। ਸਾਰੀ ਦੁਨੀਆ ਦੇ ਵਿੱਚ ਹੁਣ ਸਿੱਖ ਫੈਲੇ ਹੋਏ ਹੈ। ਤੁਹਾਡੀਆਂ ਜਿੰਨੀਆਂ ਵੀ ਸਿਫਾਰਸ਼ਖਾਨੇ ਹੈ, ਦੂਤਖਾਨੇ ਹੈ, ਉਹ ਸਿੱਖਾਂ ਦੀ ਮਾਰ ਹੇਠ ਆ ਗਏ ਹੈ। ਅਸੀਂ ਸਾਰਿਆਂ ਨੂੰ ਇੱਕ ਆਵਾਜ਼ ਦਈਏ ਤੇ ਘੇਰ ਸਕਦੇ ਹੈਗੇ ਹੈ। ਸੋ ਮੇਰਾ ਮਤਲਬ ਹੈ, ਸਿੱਖਾਂ ਦੇ ਨਾਲ ਜਿਹੜਾ ਵੈਰ ਪਾਇਆ ਮੋਦੀ, ਇਸ ਨੂੰ ਖਤਮ ਕਰਨਾ ਪਊਗਾ। ਜੇ ਨਹੀਂ ਤਾਂ ਸਿੱਖ, ਉਹਨਾਂ ਨੂੰ ਪਤਾ ਹੈ ਕਿ ਆਪਾਂ ਨੇ ਇਨਸਾਫ ਕਿਵੇਂ ਲੈਣਾ ਹੈ। ਪਹਿਲੀਆਂ ਸਦੀਆਂ ਦੇ ਵਿੱਚ ਸਿੱਖ ਲੈਂਦੇ ਰਹੇ ਹੈ, ਇਸ ਸਦੀ ਦੇ ਵਿੱਚ ਵੀ ਲਏ ਹੈ ਤੇ ਹੁਣ ਵੀ ਅਸੀਂ ਲਵਾਂਗੇ। ਸੋ ਸਾਧ ਸੰਗਤ ਜੀ, ਮੈਂ ਤੁਹਾਡਾ ਬਹੁਤ ਦਿਲੋਂ ਰਿਣੀ ਹੈ, ਜਿਹੜਾ ਤੁਸੀਂ ਸਾਰੇ ਕੰਮ ਕਾਰ ਛੱਡ ਕੇ ਇੰਨੀ ਗਰਮੀ, ਇੰਨੀ ਧੁੱਪ ਦੇ ਵਿੱਚ ਬੀਬੀਆਂ ਤੇ ਤੁਸੀਂ ਹਾਜ਼ਰ ਹੋਏ ਹੋ। ਇਹਨਾਂ ਸ਼ਬਦਾਂ ਦੇ ਨਾਲ।